ਡੱਲੇਵਾਲ ਸਾਹਿਬ ਨੂੰ ਹੋਰ ਵੱਡਾ ਹੌਸਲਾ ਮਿਲੂਗਾ ਕਿ ਅੱਜ ਸਾਰਾ ਪੰਜਾਬ, ਸਾਰੇ ਪੰਜਾਬ ਉਹਦੇ ਨਾਲ ਖੜਿਆ ਜੀ, ਕਿ ਸਾਰੇ ਪੰਜਾਬ ਦਾ ਹੌਸਲਾ ਡੱਲੇਵਾਲ ਸਾਹਿਬ ਦੇ ਨਾਲ ਹੈ। ਸਾਨੂੰ ਦੱਸਿਆ ਜਾਂਦਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਇਹ ਟੀਕਿਆਂ ਤੇ ਕੀਤੀ ਵੀ ਆ। ਅਸੀਂ ਹਰੀ ਸਿੰਘ ਨਲੂਏ ਦੇ ਵਾਰਸਾਂ ਜੀ, ਅਸੀਂ ਫਤਿਹ ਕਰਾ ਕੇ ਵਾਪਸ ਜਾਵਾਂਗੇ। ਬਜ਼ੁਰਗ ਬੰਦੇ ਆ ਹਨਾ, ਉਹਨਾਂ ਨੇ ਆਪਣੀ ਜ਼ਿੰਦਗੀ ਕੱਢ ਲਈ, ਉਹ ਸਾਡੇ ਨੌਜਵਾਨਾਂ ਦੀ ਖਾਤਰ ਜਾਂ ਸਾਡੇ ਨੌਜਵਾਨਾਂ ਦੀ ਭਵਿੱਖ ਦੀ ਖਾਤਰ ਅੱਜ ਆਪਣੀ ਜਾਨ ਦਾਅ ਤੇ ਲਾ ਰਹੇ ਆ ਜੀ। ਪਰ ਆਉਣ ਵਾਲੇ ਸਮੇਂ 'ਚ ਵੀ ਜੇਕਰ ਸਰਕਾਰ ਸਾਨੂੰ ਤੰਗ ਕਰੂਗੀ ਤਾਂ ਸਾਡੀ ਸੋਚ ਤਾਂ ਇਹ ਆ ਵੀ ਜੇ ਜਿਹੋ ਜਿਹਾ ਵਰਤਾਰਾ ਸਰਕਾਰ ਕਰੂ, ਅਸੀਂ ਉਹ ਜਿਹੇ ਵਰਤਾਰੇ ਜਵਾਬ ਦੇਵਾਂਗੇ।
ਜਿਹੜਾ ਪ੍ਰਸ਼ਾਸਨ ਹੈ, ਇਹ ਦੋਵੇਂ ਪਾਸੇ ਚੱਲਦਾ। ਇੱਕ ਪਾਸੇ ਤੇ ਕਹਿੰਦਾ ਸਾਨੂੰ ਕਿਸਾਨੀ ਨਾਲ ਦਰਦ ਹੈ, ਇੱਕ ਪਾਸੇ ਸਾਡੇ ਵੇਖੋ ਕਿਸਾਨ ਜਿਹੜੇ ਆ ਰਹੇ ਨੇ, ਮਾਤਾ, ਬਜ਼ੁਰਗ, ਬੱਚੇ, ਇਹਨਾਂ ਨੂੰ ਰਸਤੇ 'ਚ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਮਝਦਾਰ ਬੰਦਾ ਤੇ ਸਮਝੇਗਾ, ਬੇਸਮਝ ਨਹੀਂ ਸਮਝੇਗਾ, ਭਾਵੇਂ ਉਹ ਤੇ ਫਿਰ ਝੋਟੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ।
ਤੁਸੀਂ ਦੇਖ ਸਕਦੇ ਹੋ ਤਾਂ ਇਹ ਤਸਵੀਰਾਂ ਨੇ, ਹਰ ਇੱਕ ਜਿਹੜਾ ਕਿ ਕਿਸਾਨ ਅੱਜ ਪਹੁੰਚ ਰਿਹਾ, ਤਾਂ ਨੌਜਵਾਨ ਵੀਰ ਵੀ ਪਹੁੰਚੇ ਨੇ। ਬਾਈ, ਕਿੱਥੋਂ ਆਏ ਹੋ?
ਹਰ ਹਰੀਏ ਕਲਾਂ ਤੋਂ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ।
ਮੁਕਤਸਰ ਸਾਹਿਬ ਤੋਂ ਆਏ ਹੋ। ਕਾਲ ਦਿੱਤੀ ਗਈ ਸੀ ਅੱਜ ਡੱਲੇਵਾਲ ਸਾਹਿਬ ਦੇ ਵੱਲੋਂ ਵੀ ਮਹਾਪੰਚਾਇਤ ਵੀ ਇੱਕ ਪਾਸੇ, ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਕਾਫੀ ਇਕੱਠ ਜਿਹੜਾ ਅੱਜ ਦੇਖਣ ਨੂੰ ਖਨੌਰੀ ਬਾਰਡਰ ਤੇ ਮਿਲ ਰਿਹਾ ਅੱਜ?
ਅੱਜ ਵੀਰੇ ਦੇਖੋ, ਜਿਵੇਂ ਇਕੱਠ ਤੁਹਾਨੂੰ ਲੱਗ ਰਿਹਾ ਜਿਵੇਂ ਹਨਾ ਵੀ ਦਾ ਵੀਹ ਵੀਹ ਕਿਲੋਮੀਟਰ ਤੱਕ ਲੰਬੇ ਜਾਮ ਲੱਗਿਆ ਹੋਇਆ, ਬਹੁਤ ਸਾਰਾ ਇਕੱਠ ਹੈ। ਇਹਦੇ ਨਾਲ ਜਿਹੜਾ ਕਿਸਾਨਾਂ ਨੂੰ ਜਾਂ ਡੱਲੇਵਾਲ ਸਾਹਿਬ ਨੂੰ ਹੋਰ ਵੱਡਾ ਹੌਸਲਾ ਮਿਲੂਗਾ ਕਿ ਅੱਜ ਸਾਰਾ ਪੰਜਾਬ, ਸਾਰੇ ਪੰਜਾਬ ਉਹਦੇ ਨਾਲ ਖੜਿਆ ਜੀ, ਕਿ ਸਾਰੇ ਪੰਜਾਬ ਦਾ ਹੌਸਲਾ ਡੱਲੇਵਾਲ ਸਾਹਿਬ ਦੇ ਨਾਲ ਹੈ। ਤੇ ਇਹਦੇ ਇਹਦੇ ਤੋਂ ਇਹ ਵੀ ਹੈ ਜੀ ਕਿ ਸਾਡੀ ਜਿੱਤ ਜ਼ਰੂਰ ਹੋਊਗੀ। ਜਿੱਤ ਤਾਂ ਹੋਊਗੀ ਕਿਉਂਕਿ ਸਾਰਾ ਪੰਜਾਬ ਉੱਠ ਕੇ ਅੱਜ ਤੁਰ ਪਿਆ, ਠੀਕ ਆ। ਜਦੋਂ ਇੰਨੇ ਲੋਕ ਇਕੱਠੇ ਤੁਰਦੇ ਆ ਤਾਂ ਫਿਰ ਜਿੱਤ ਕੇ ਮੁੜਦੇ ਆ ਜੀ।
ਬਿਲਕੁਲ, ਫੁਕਰੀ ਮੰਡੀਰ ਦੱਸਿਆ ਜਾਂਦਾ ਨੌਜਵਾਨਾਂ ਨੂੰ, ਨੌਜਵਾਨ ਇੱਥੇ ਪਹੁੰਚੇ ਨੇ ਅੱਜ ਫਿਰ?
ਨਹੀਂ ਨਹੀਂ, ਫੁਕਰੀ ਮੰਡੀਰ ਨਹੀਂ ਜੀ। ਅੱਗੇ ਸਾਨੂੰ ਦੱਸਿਆ ਜਾਂਦਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਇਹ ਟੀਕਿਆਂ ਤੇ ਕੀਤੀ ਵੀ ਆ। ਅਸੀਂ ਹਰੀ ਸਿੰਘ ਨਲੂਏ ਦੇ ਵਾਰਸਾਂ ਜੀ, ਅਸੀਂ ਫਤਿਹ ਕਰਾ ਕੇ ਵਾਪਸ ਜਾਵਾਂਗੇ, ਏਡੀ ਛੇਤੀ ਅਸੀਂ ਵਾਪਸ ਜਾਂਦੇ ਨਹੀਂਗੇ।
ਕੀ ਲੱਗਦਾ ਵੀ ਦਿੱਲੀ ਵਾਂਗੂ ਅੱਜ ਇਸ ਵਾਰ ਇਕੱਠ ਹੋਵੇਗਾ ਫਿਰ?
ਹਾਂਜੀ ਹਾਂਜੀ, ਜ਼ਰੂਰ ਹੋਊਗਾ। ਦਿੱਲੀ ਦਿੱਲੀ ਤੋਂ ਵੀ ਵੱਧ ਵੱਧ ਕੇ ਇਕੱਠ ਹੋਊਗਾ ਜੀ, ਕਿਉਂਕਿ ਜੇ ਇਹ ਜਿਹੜੀ ਗੱਲ ਹੈ, ਇਹ ਸਾਡੇ ਭਵਿੱਖ ਦੀ ਗੱਲ ਹੈ ਜੀ, ਸਾਡੇ ਜਿਹੜੀਆਂ ਆਉਣ ਵਾਲੇ ਟਾਈਮ ਦੀਆਂ ਸਾਡੀਆਂ ਹੱਕ ਆ, ਸਾਡੀਆਂ ਮੰਗਾਂ ਦੀ ਗੱਲ ਹੈ ਜੀ। ਡੱਲੇਵਾਲ ਸਾਹਿਬ ਉਹ ਇੱਕ ਬਜ਼ੁਰਗ ਬੰਦੇ ਆ ਹਨਾ, ਉਹਨਾਂ ਨੇ ਆਪਣੀ ਜ਼ਿੰਦਗੀ ਕੱਢ ਲਈ, ਉਹ ਸਾਡੇ ਨੌਜਵਾਨਾਂ ਦੀ ਖਾਤਰ ਜਾਂ ਸਾਡੇ ਨੌਜਵਾਨਾਂ ਦੀ ਭਵਿੱਖ ਦੀ ਖਾਤਰ ਅੱਜ ਆਪਣੀ ਜਾਨ ਦਾਅ ਤੇ ਲਾ ਰਹੇ ਆ ਜੀ। ਤਾਂ ਉਹ ਸਾਡਾ ਸਾਰੀ ਨੌਜਵਾਨੀ ਦਾ ਹੱਕ ਬਣਦਾ ਕਿ ਅੱਜ ਉਹ ਜੇ ਉਹ ਸਾਡੇ ਖਾਤਰ ਆਪਣੀ ਜ਼ਿੰਦਗੀ ਦੇ, ਆਪਣੀ ਜਾਨ ਦੇ ਸਕਦੇ ਆ, ਤਾਂ ਅੱਜ ਅਸੀਂ ਉਹਨਾਂ ਦੇ ਨਾਲ ਖੜੀਏ ਤੇ ਉਹਨਾਂ ਦੀ ਢਾਲ ਬਣ ਕੇ ਖੜੀਏ, ਤੇ ਤਾਂ ਕਰਕੇ ਸਾਡੀ ਫਤਿਹ ਹੋਊਗੀ ਜੇ ਸਾਰਾ ਪੰਜਾਬ ਇਕੱਠਾ ਹੋ ਕੇ ਚੱਲੂ।
ਨੌਜਵਾਨਾਂ ਦੀ ਸੋਚ ਕੀ ਕਹਿੰਦੀ ਹੈ? ਕਿਉਂਕਿ ਇੱਕ ਪਾਸੇ ਚਲੋ ਬੜਿਆਂ ਦੀ ਸੋਚ ਆ, ਨੌਜਵਾਨ ਕੀ ਸੋਚ ਨੇ ਇੱਥੇ ਅੱਜ?
ਨੌਜਵਾਨਾਂ ਦੀ ਸੋਚ ਤੱਕ ਇਹ ਹਜੇ ਤੱਕ ਤਾਂ ਜਿੰਨੇ ਵੀ ਨੌਜਵਾਨ ਨੇ ਜੀ, ਆਪਣੇ ਬਜ਼ੁਰਗਾਂ ਦੀ ਗੱਲ ਮੰਨ ਰਹੇ ਨੇ, ਬਜ਼ੁਰਗਾਂ ਦੇ ਜਿਵੇਂ ਬਜ਼ੁਰਗ ਕਹਿ ਰਹੇ ਨੇ ਅਸੀਂ ਉਵੇਂ ਹੀ ਚੱਲ ਰਹੇ ਹਾਂ ਜੀ। ਪਰ ਆਉਣ ਵਾਲੇ ਸਮੇਂ 'ਚ ਵੀ ਜੇਕਰ ਸਰਕਾਰ ਸਾਨੂੰ ਤੰਗ ਕਰੂਗੀ ਤਾਂ ਸਾਡੀ ਸੋਚ ਤਾਂ ਇਹ ਆ ਵੀ ਜੇ ਜਿਹੋ ਜਿਹਾ ਵਰਤਾਰਾ ਸਰਕਾਰ ਕਰੂ, ਅਸੀਂ ਉਹ ਜਿਹੇ ਵਰਤਾਰੇ ਜਵਾਬ ਦੇਵਾਂਗੇ। ਜਿਵੇਂ ਕਿ ਸਾਡੇ ਬਜ਼ੁਰਗ ਹਜੇ ਤੱਕ ਬਹੁਤ ਸ਼ਾਂਤਮਈ ਤਰ੍ਹਾਂ ਨਾਲ ਪ੍ਰਦਰਸ਼ਨ ਕਰ ਰਹੇ ਆ, ਪਰ ਪ੍ਰਸ਼ਾਸਨ ਤੁਸੀਂ ਦੇਖ ਰਹੇ ਆ ਪਿਛਲੇ ਕਈ ਦਿਨਾਂ ਤੋਂ ਜਾਂ ਕਿਵੇਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਲਾਠੀ ਚਾਰਜ ਕੀਤਾ ਜਾਂਦਾ, ਤਾਂ ਉਹ ਤੰਗ ਕਰ ਰਹੇ ਨੇ ਜੀ। ਪ੍ਰਸ਼ਾਸਨ ਬਹੁਤ ਜ਼ਿਆਦਾ ਤੰਗ ਕਰ ਰਿਹਾ ਜਾਂ ਸਾਨੂੰ ਇੱਕ ਹਿਸਾਬ ਨਾਲ ਧਮਕਾ ਰਿਹਾ ਜੀ। ਸੋ ਨੌਜਵਾਨ ਆ ਜੋ ਨੌਜਵਾਨਾਂ ਦੇ ਜੋਸ਼ ਨੇ, ਜੇ ਮੰਨ ਆਪਣੇ ਤੋਂ ਕੰਮ ਲੈਣਗੇ ਹਨਾ, ਨੌਜਵਾਨਾਂ ਦਾ ਜੋਸ਼ ਜ਼ਿਆਦਾ ਆ। ਅਸੀਂ ਹਜੇ ਤੱਕ ਸਾਡੇ ਬਜ਼ੁਰਗਾਂ ਦਾ ਆਖਾ ਮੰਨ ਕੇ ਵੀ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਆ ਜੀ, ਤੇ ਨਹੀਂ ਜੇ ਜਿਹੋ ਜਿਹਾ ਵਰਤਾਰਾ ਸਰਕਾਰ ਵਰਤੂਗੀ, ਅਸੀਂ ਉਵੇਂ ਵਰਤਾਂਗੇ।
ਬਿਲਕੁਲ ਬਿਲਕੁਲ ਬਾਈ ਜੀ, ਅ, ਕਿਵੇਂ ਦੇਖਦੇ ਹੋ, ਤੁਸੀਂ ਵੀ ਪਹੁੰਚੇ ਹੋ ਤਾਂ ਅੱਜ ਕੀ ਕਹਿਣਾ ਚਾਹੋਗੇ?
ਅਸ- ਅਸੀਂ ਤੇ ਕੀ ਕਹਿਣਾ ਜੀ, ਤੁਹਾਡੇ ਸਾਹਮਣੇ ਸੰਗਤ ਵੇਖੋ ਜੀ ਕਿੰਨਾ ਵੱਧ ਚੜ ਕੇ ਪਹੁੰਚੀ ਹੋਈ ਹੈ। ਅਸੀਂ ਹਰਿਆਣੇ ਤੋਂ ਆਏ ਹਾਂ ਜੀ, ਡਿਸਟ੍ਰਿਕਟ ਕੁਰੂਕਸ਼ੇਤਰ, ਸਿਟੀ ਪੇਵਾ ਜੀ। ਹਾਂਜੀ।
ਤਾਂ ਬਾਈ ਜੀ, ਕਾਲ ਦਿੱਤੀ ਗਈ ਸੀ ਅੱਜ ਹਨਾ, ਤਾਂ ਮਰਨ ਵਰਤ ਨੂੰ ਚਾਲੀ ਦਿਨ ਅੱਜ ਹੋ ਚੁੱਕੇ ਨੇ, ਪਰ ਕੇਂਦਰ ਦੇ ਉੱਤੇ ਕੋਈ ਜੂੰ ਨਹੀਂ ਸਰਕਰੀ।
ਹਾਂਜੀ ਹਾਂਜੀ
ਕੇਂਦਰ ਉੱਥੇ ਦੇ ਉੱਥੇ ਹੀ ਬੈਠੀ ਹੈ, ਸੁਪਰੀਮ ਕੋਰਟ ਦੇ ਦਾਅਵੇ ਆ ਰਹੀ ਹੈ, ਪਰ ਕੇਂਦਰ ਦੀ ਚੁੱਪ ਹੀ ਹੈ ਇੱਥੇ।
ਹਾਂਜੀ, ਕੇਂਦਰ ਤੇ ਹੈ ਹੀ ਹੈ ਜੀ, ਇਹ ਜਿਹੜੀ ਤੁਹਾਡੀ ਪੰਜਾਬ ਸਰਕਾਰ ਹੈ ਇਹ ਵੀ ਉਹਨਾਂ ਨਾਲ ਮਿਲੀ ਹੋਈ ਹੈ ਜੀ। ਅੱਜ ਵੇਖੋ ਪ੍ਰਸ਼ਾਸਨ ਨੇ ਬਹੁਤ ਜਗ੍ਹਾ ਤੇ ਸੰਗਤ ਨੂੰ ਪਹਿਲਾਂ ਰਾ- ਰਸਤੇ 'ਚ ਰੋਕਿਆ ਗਿਆ ਹੈ। ਫਿਰ ਸਟੇਜ ਤੇ ਉੱਤੋਂ ਜੋ ਜਥੇਬੰਦੀਆਂ ਨੇ ਐਲਾਨ ਕੀਤਾ ਵੀ ਅਸੀਂ ਵੱਡੀ ਕੋਲ ਲਵਾਂਗੇ ਤੇ ਟਾਈਮ ਨਾਲ ਇਹਨਾਂ ਨੂੰ ਤੁਸੀਂ ਛੱਡ ਦਿਓ, ਆਣ ਦਿਓ ਅੱਗੇ। ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ ਤੁਹਾਡੀ, ਅਸੀਂ ਹਰਿਆਣੇ ਤੋਂ ਆ, ਅਸੀਂ ਅਸੀਂ ਵੀ ਵੇਖ ਰਹੇ ਹਾਂ ਸਾਰਾ ਕੁਝ। ਇਹ ਗਲਤ ਕਰਦੀ ਵੀ ਜਿਹੜਾ ਪ੍ਰਸ਼ਾਸਨ ਹੈ ਇਹ ਦੋਵੇਂ ਪਾਸੇ ਚੱਲਦਾ, ਇੱਕ ਪਾਸੇ ਤੇ ਕਹਿੰਦਾ ਸਾਨੂੰ ਕਿਸਾਨੀ ਨਾਲ ਦਰਦ ਹੈ, ਇੱਕ ਪਾਸੇ ਸਾਡੇ ਵੇਖੋ ਕਿਸਾਨ ਜਿਹੜੇ ਆ ਰਹੇ ਨੇ, ਮਾਤਾ, ਬਜ਼ੁਰਗ, ਬੱਚੇ, ਇਹਨਾਂ ਨੂੰ ਰਸਤੇ 'ਚ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਈ ਵਿਚਾਰੇ ਦਸ ਦਸ ਘੰਟਿਆਂ ਦਾ ਸਫ਼ਰ ਤੈਅ ਕਰਕੇ ਆਏ ਨੇ, ਉਹਨਾਂ ਨੂੰ ਉੱਥੇ ਜਾਮ ਦੇ ਵਿੱਚ ਫਸਾ ਕੇ ਇਹ ਕੀ ਵਿਖਾਣਾ ਚਾਹੁੰਦੇ ਨੇ ਜੀ? ਇਹ ਸਰਕਾਰ ਨੂੰ ਸਵਾਲ ਹੈ ਸਾਡੇ ਵੱਲੋਂ, ਕਿਸਾਨਾਂ ਵੱਲੋਂ। ਹਾਂਜੀ, ਬਹੁਤ ਮਾੜੀ ਸਰਕਾਰ ਹੈ ਇਸ ਟਾਈਮ। ਇਹ ਵੀ ਇਹ ਵੀ ਸੈਂਟਰ ਨਾਲ ਚੱਲਦੀ ਪਈ ਹੈ।
ਸੈਂਟਰ ਨਾਲ ਚੱਲਦੀ।
ਹਾਂਜੀ ਹਾਂਜੀ ਇਹ ਸਰਕਾਰਾਂ ਦੇ ਵੈਸੇ ਜੇ ਵੇਖਿਆ ਜਾਏ ਕੋਈ ਵੀ ਆਈ ਏ, ਸੈਂਟਰ ਤੋਂ ਬਿਨਾਂ ਨਹੀਂ ਚੱਲਦੀ।
ਬਿਲਕੁਲ।
ਇਹਨਾਂ ਨੂੰ ਜਿਹੜਾ ਨਾ ਉੱਤੋਂ ਉੱਤੋਂ ਕਹੀ ਜਾਂਦੇ ਨੇ ਸਾਨੂੰ ਦਰਦ ਏ, ਅੰਦਰੋਂ ਇਹਨਾਂ ਨੂੰ ਦਰਦ ਨਹੀਂ।
ਪਰ ਮੈਂ ਉਹੀ ਗੱਲ ਕਹਿਣਾ, ਅਸੀਂ ਪ੍ਰੈਸ ਕਾਨਫਰੰਸ ਅਟੈਂਡ ਕੀਤੀ ਸੀਗੀ ਭਗਵੰਤ ਮਾਨ ਦੀ, ਤਾਂ ਉਹਨਾਂ ਨੇ ਇੱਕ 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 ਗੱਲ ਕਹੀ ਹੈ ਵੀ ਮੈਂ ਕ- ਡੱਲੇਵਾਲ ਸਾਹਿਬ ਦੇ ਮੈਂ ਨਾਲ ਆ, ਵੀ ਉਹਨਾਂ ਨੂੰ ਮਰਨ ਵਰਤ ਨਹੀਂ ਰੱਖਣਾ ਚਾਹੀਦਾ ਕਿਉਂਕਿ ਇੱਕ ਜਰਨੈਲ ਦੀ ਲੋੜ ਆ।
ਸਿਆਸਤ। ਹਾਂਜੀ। ਹਾਂਜੀ।
ਉਹਨਾਂ ਨੇ ਵੀ ਇਹ ਗੱਲ ਕਹੀ ਸੀਗੀ ਵੀ ਅਸੀਂ ਕਿਸਾਨਾਂ ਦੇ ਨਾਲ ਆਹੀ ਗੱਲ ਕਹਿ ਰਹੇ ਬਸ ਉਹ ਵੀ।
ਹਾਂਜੀ ਹਾਂਜੀ ਇਸ ਤਰ੍ਹਾਂ ਹੈ ਜੀ,
ਹੂੰ
ਇੱਕ ਕਹਿਣਾ ਇੱਕ ਕਰਵਾਉਣਾ, ਉਹਦੇ 'ਚ ਫਰਕ ਹੈ ਜੀ। ਇਹ ਕਰਵਾਉਂਦੇ ਤੇ ਕੁਛ ਨਹੀਂ, ਸੈਂਟਰ ਕੋ ਮਨਵਾਉਂਦੇ ਤੇ ਕੁਛ ਨਹੀਂ ਨਾ। ਅਗਰ ਜੇ ਦੂਜੀਆਂ ਪਾਰਟੀਆਂ ਕਹਿਣਗੀਆਂ ਉਦੋਂ ਕਹਿਣਗੇ ਵਿਰੋਧੀ ਧਿਰਾਂ ਨੇ ਤਾਂ ਬੋਲਦੀਆਂ ਨੇ ਜੀ। ਹਾਂਜੀ, ਉਹਨੂੰ ਸਿਆਸਤ ਨਾਲ ਜੋੜ ਦਿੰਦੇ ਨੇ, ਮ- ਮੁੱਦਿਆਂ ਨੂੰ ਖਤਮ ਕਰ ਦਿੰਦੇ ਨੇ। ਇਹ ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ ਜੀ। ਇਹ ਹੁਣ ਕਿਸੇ ਦਾ ਨਾਂ ਹੁਣ ਵਾਰ-ਵਾਰ ਕੀ ਲਈਏ ਜੀ। ਕਈ ਹੁਣ ਤਾਂ ਜਿਵੇਂ ਆਂਦੇ ਨੇ ਯੋਧਿਆਂ ਦੀ ਕਮੀ ਨਹੀਂ ਤੇ ਮਕਾਰ ਵੀ ਬਹੁਤ ਨੇ। ਤੇ ਜੇ ਕਿਤੇ ਕਿਸਾਨੀ ਨਾਲ ਕਿਸੇ ਨੂੰ ਦਰਦ ਏ ਤੇ ਕਈ ਜਿਹੜੇ ਉਹ ਸਰਕਾਰਾਂ ਦੇ ਨਾਲ ਜੁੜ ਕੇ ਉਹ ਦੂਸਰੇ ਪਾਸੇ ਕਹਿਣਗੇ ਸਾਨੂੰ ਤੇ ਦਿੱਕਤ ਹੀ ਕੋਈ ਨਹੀਂ ਜੀ, ਸਾਡੀਆਂ ਤੇ ਫਸਲਾਂ ਵਿਕਦੀਆਂ ਨੇ ਜੀ, ਸਾਨੂੰ ਐਮਐਸਪੀ ਮਿਲਦੀ ਹੈ ਜੀ। ਅਗਰ ਜੇ ਐਮਐਸਪੀ ਸਾਰਾ ਕੁਝ ਜ਼ਿਮੀਂਦਾਰਾਂ ਨੂੰ ਸੁੱਖ ਸੁਵਿਧਾ ਹੋਵੇ ਤੇ ਕੀ ਲੋੜ ਹੈ ਲੋਕਾਂ ਨੂੰ ਪਰੇਸ਼ਾਨ ਹੋਣ ਦੀ ਜੀ?
ਮੈਂ ਉਹੀ ਕਹਿਣਾ, ਚਲੋ ਕਿਸਾਨ ਸੌ ਪਿੱਛੇ ਲੱਗ ਜਾਊਗਾ, ਦੋ ਸੌ ਪਿੱਛੇ ਲੱਗ ਜਾਊਗਾ, ਲੱਖ ਤਾਂ ਨਹੀਂ ਲੱਗ ਜਾਊਗਾ।
ਨਹੀਂ ਜੀ ਨਹੀਂ। ਅੱਜ ਜਿਹੜਾ ਇਕੱਠ ਹੈ, ਜੇ ਤੁਸੀਂ ਕਿਸੇ ਉੱਚੀ ਜਗ੍ਹਾ ਤੇ ਵਿਖਾਓ ਨਾ ਖੜੇ ਹੋ ਕੇ, ਅੱਗੇ ਪੁਲ ਏ, ਪੁਲ ਦੇ ਉੱਤੋਂ ਦੋਨੋਂ ਸਾਈਡਾਂ ਕਵਰ ਕਰੋ, ਸਮਝਦਾਰ ਬੰਦਾ ਤੇ ਸਮਝੇਗਾ, ਬੇਸਮਝ ਨਹੀਂ ਸਮਝੇਗਾ, ਭਾਵੇਂ ਉਹ ਤੇ ਫਿਰ ਝੋਟੇ ਅੱਗੇ ਬੀਣ ਵਜਾਉਣ ਵਾਲੀ ਗੱਲ ਹੈ।
ਕੀ ਲੱਗਦਾ ਬਾਈ ਜੀ, ਫਿਰ ਮਸਲੇ ਲੱਗਦਾ ਕਿ ਹੱਲ ਹੋਣਗੇ?
ਵੇਖੋ ਜੀ, ਇਸ ਤਰ੍ਹਾਂ ਇਹ ਮਸਲੇ ਦੇ ਹੱਲ ਉਹ ਕੁਦਰਤ ਵਾਲੇ ਨੇ ਕਰਵਾਣੇ ਨੇ, ਹੋਣਗੇ। ਜੇ ਇਹ ਸੋਚਣਗੇ ਵੀ ਜ਼ਿਮੀਂਦਾਰ ਚੁੱਪ ਕਰਕੇ ਬਹਿ ਜਾਏਗਾ, ਨਹੀਂ ਬਹੇਗਾ ਜੀ।
ਬਿਲਕੁਲ।
ਇੱਥੇ ਯੋਧਿਆਂ ਦੀ ਕਮੀ ਨਹੀਂ, ਇਹ ਪੰਜਾਬ ਦੀ ਧਰਤੀ ਹਾਂਜੀ ਹਾਂਜੀ।
ਪੰਜਾਬ ਦੀ ਧਰਤੀ। ਬਿਲਕੁਲ ਬਿਲਕੁਲ, ਧੰਨਵਾਦ ਬਾਈ ਜੀ।
ਹਾਂਜੀ ਹਾਂਜੀ, ਮਿਹਰਬਾਨੀ।